ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰਾਂ ਦੀ ਕਿਰਪਾ ਹੀ ਹੋਈ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਮਹਾਰਾਜ ਦੀ ਕਿਰਪਾ ਦੁਆਰਾ ਨਗਰ ਪੰਚਾਇਤ ਸਰਦਾਰ ਬਾਦਲ ਸਿੰਘ ਜੀ ਅਤੇ ਸਾਰੀ ਨਗਰ ਪੰਚਾਇਤ ਨੇ ਉੱਦਮ ਉਪਰਾਲਾ ਕਰਕੇ ਨਗਰ ਦੇ ਸਹਿਯੋਗ ਦੇ ਨਾਲ ਜੋ ਪਿੰਡ ਹਿੰਮਤਪੁਰੇ, ਕਿਉਂਕਿ ਪਿੰਡ ਕਾਫੀ ਵੱਡਾ ਹੈ, ਇਹਦੇ ਵਿੱਚ ਲਾਈਟ ਦਾ ਲੋਡ ਬਾਹਲਾ ਵੱਧ ਜਾਂਦਾ ਸੀ ਤੇ ਲਾਈਟ ਪ੍ਰੋਬਲਮ ਆਉਂਦੀ ਸੀ ਤੇ ਰਾਤ ਵਿਚਾਰੇ ਕਰਮਚਾਰੀ ਵੀ ਰਾਤ ਨੂੰ 12-12 ਵਜੇ ਤੱਕ ਵੀ ਲੱਗੇ ਰਹਿੰਦੇ, ਪਿੰਡ ਦੇ ਸੱਜਣ ਵੀ ਬਹੁਤ ਮਿਹਨਤ ਕਰਦੇ, ਪਰ ਬਹੁਤ ਪ੍ਰੋਬਲਮ ਆਉਂਦੀ। ਪਰ ਅੱਜ ਗੁਰੂ ਦੀ ਕਿਰਪਾ ਦੁਆਰਾ ਇਹਨਾਂ ਨੇ ਉੱਦਮ ਉਪਰਾਲਾ ਕਰਿਆ, ਪੰਚਾਇਤ ਨੇ ਹੰਭਲਾ ਮਾਰਿਆ ਤੇ ਇਹਨੇ ਆਪਣੇ ਪਿੱਛੇ ਸਾਡੇ ਗ੍ਰਿਡ ਦਿਖ ਰਿਹਾ, ਇਹਦੇ ਵਿੱਚੋਂ ਡਬਲ ਲਾਈਨ, ਇਹ ਅੱਜ ਕੰਮ ਸ਼ੁਰੂ ਹੋ ਰਿਹਾ ਜੋ 40-45 ਲੱਖ ਦਾ ਇਹ ਪ੍ਰੋਜੈਕਟ ਹੈ। ਚਲੋ ਬਹੁਤ ਗੁਰੂ ਦੀ ਕਿਰਪਾ, ਇਹਨਾਂ ਨੇ ਉੱਦਮ ਉਪਰਾਲਾ ਕਰਕੇ ਕਰਾ ਰਹੇ ਨੇ। ਇੱਥੋਂ ਹੁਣ ਡਬਲ ਲਾਈਨ ਚਣ ਜਾਣੀ ਹੈ ਪਿੰਡ ਦੇ ਵਿੱਚ। ਉਹਦੇ ਵਿੱਚ ਕਿਉਂਕਿ ਇੱਕ ਤਾਂ ਖੰਭੇ ਵੀ ਵੱਡੇ ਨੇ, ਤਾਰਾਂ ਵੀ ਮੋਟੀਆਂ ਪਾਉਣੀਆਂ, ਨਵੇਂ ਚੈਂਬਰ, ਸਾਰਾ ਕੁਝ ਨਵਾਂ ਲੱਗ ਰਿਹਾ ਤੇ ਪਿੰਡ ਦੋ ਹਿੱਸਿਆਂ ਵਿੱਚ ਵੰਡਿਆ ਜਾਣਾ, ਲੋਡ ਘਟ ਜਾਣਾ। ਇਹਦੇ ਨਾਲ ਜਿਹੜੀ ਆਪਣੀ ਫੀਡਰ ਕਈ ਵਾਰੀ ਬੰਦ ਹੋ ਜਾਂਦਾ ਜਾਂ ਲੋਡ ਬਾਹਲਾ ਵੱਧ ਜਾਂਦਾ, ਇਹ ਬੜੀ ਪ੍ਰੋਬਲਮ ਆਉਂਦੀ। ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਵੀ ਆਉਂਦੀ, ਨਗਰ ਨਿਵਾਸੀਆਂ ਨੂੰ ਵੀ ਪ੍ਰੋਬਲਮ ਬਹੁਤ ਆਉਂਦੀ। ਚਲੋ ਹੁਣ ਗੁਰੂ ਦੀ ਕਿਰਪਾ ਹੋਈ, ਆਪਣਾ ਇਹ ਜਿਹੜਾ ਸਾਰਾ ਲਾਈਟ ਦਾ ਪ੍ਰੋਬਲਮ ਆ ਸੋਲਵ ਹੋ ਰਹੀ ਹੈ। ਇਹ ਸਾਰਾ ਕੰਮ ਤੁਹਾਡੇ ਸਾਹਮਣੇ ਹੈ। ਸਾਰਾ ਹੀ ਪਿੰਡ ਦੇ ਸੱਜਣ ਜਿਹੜੇ ਖੜੇ ਨੇ, ਕਿਉਂਕਿ ਇਹ ਜਿਹੜਾ ਕੰਮ ਹੈ ਸਾਰੇ ਪਿੰਡ ਦਾ ਹੀ ਕੰਮ ਹੈ, ਸਾਂਝਾ ਹੀ ਕੰਮ ਹੈ ਸਾਰੇ ਨਗਰ ਦਾ। ਤਾਂ ਕਰਕੇ ਮੈਂ ਸਭ ਤੋਂ ਪਹਿਲਾਂ ਸਾਰੀ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਵਧਾਈ ਵੀ ਦਿੰਦਾ, ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ, ਇਹ ਕਰਮਚਾਰੀ ਨੂੰ ਵੀ ਵਧਾਈ ਦਿੰਦਾ। ਇਹ ਵੀ ਵਿਚਾਰੇ ਉੱਦਮ ਉਪਰਾਲਾ ਕਰ ਰਹੇ ਨੇ। ਵਾਹਿਗੁਰੂ ਇਸੇ ਤਰ੍ਹਾਂ ਕੰਮ ਨੂੰ ਚੜ੍ਹਦੀ ਕਲਾ ਨਾਲ ਇਹ ਛੇਤੀ ਨਿਪਟਾਉਣ ਤੇ ਜਲਦੀ ਤੋਂ ਜਲਦੀ ਜਿਹੜੀ ਆਪਣੀ ਪ੍ਰੋਬਲਮ ਆ ਉਹ ਠੀਕ ਹੋਵੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਬਾਦਲ ਸਿੰਘ ਜੀ ਨਾਲ ਤੇ ਜਿਹੜਾ ਇਹ ਕਾਰਜ ਹੋ ਰਿਹਾ ਜੀ, ਇਹ ਕੀ ਕਹਿਣਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦਰਸ਼ਕਾਂ ਨੂੰ ਜੋ ਦੇਖਦੇ ਆ। ਤੇ ਇਹ ਚੱਕਰ ਐਂ ਸੀਗਾ ਜੀ, ਆਪਣੇ ਪਿੰਡ 'ਚ ਜੋ ਪੁਰਾਣੀਆਂ ਲਾਈਨਾਂ ਪਈਆਂ ਸੀਗੀਆਂ, ਉਹੀ ਚੱਲਦੀਆਂ ਸੀਗੀਆਂ। ਲੋਡ ਜ਼ਿਆਦਾ ਸੀ ਪਿੰਡ ਦਾ, ਸੈਲਰ ਜ਼ਿਆਦਾ ਵੱਧ ਗਏ ਸੀ, ਉਹਦੇ ਕਾਰਨ ਲਾਈਟ ਦੀ ਦਿੱਕਤ ਜ਼ਿਆਦਾ ਆਉਂਦੀ ਸੀਗੀ। ਜੇ ਕੋਈ ਮੀਂਹ ਕਣੀ ਹਨੇਰੀ ਚੱਲਦੀ ਸੀ, ਉਹਦੀ ਲਾਈਟ ਉੱਡ ਜਾਂਦੀ ਸੀ। ਉਹਨੂੰ ਦੇਖਦੇ ਹੋਏ ਅਸੀਂ ਸਾਰੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪਾ ਕੇ ਪੰਜਾਬ ਸਰਕਾਰ ਨੂੰ ਦਿੱਤਾ ਗਿਆ। ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਜੀ ਦਾ, ਜਿਨ੍ਹਾਂ ਦੇ ਸਦਕਾ, ਹਿੰਮਤ ਸਦਕਾ ਜਿਨ੍ਹਾਂ ਦੀ ਵੀ ਇਹ ਪਾਸ ਕਰਾ ਕੇ ਮਹਿਕਮੇ ਨੂੰ 40-45 ਲੱਖ ਰੁਪਈਆ ਪਾਇਆ ਗਿਆ ਤੇ ਉਹਦਾ ਅੱਜ ਕੰਮ ਸ਼ੁਰੂ ਕਰਨ ਲੱਗਿਆ। ਅੱਜ ਸ਼ੁਰੂ ਕਰਨ ਲੱਗਿਆ ਕੰਮ ਸੰਤ ਬਾਬਾ ਜਸਵੰਤ ਸਿੰਘ ਜੀ ਤੇ ਸੰਤ ਬਾਬਾ ਅਜੀਤ ਸਿੰਘ ਜੀ ਮਲੋਸੀ ਵਾਲੇ ਸੰਤ, ਇਹਨਾਂ ਨੇ ਸ਼ੁਰੂ ਕਰਿਆ ਜੀ ਕੰਮ ਅੱਜ ਅਰਦਾਸ ਕਰਕੇ, ਤੇ ਸਾਰੇ ਪਿੰਡ ਲਈ ਇਹ ਬਹੁਤ ਵੱਡੀ ਖਬਰ ਆ, ਖੁਸ਼ਖਬਰੀ ਵਾਲੀ ਖਬਰ।
ਤੇ ਕਿੰਨੇ ਕੁ ਦਿਨਾਂ 'ਚ ਜਿਹੜਾ ਇਹ ਕਾਰਜ ਖਤਮ ਹੋ ਜਾਊਗਾ ਜੀ? ਕਿੰਨੇ ਕੁ ਦਿਨ ਲੱਗੇ?
ਇਹ ਬਸ ਜੀ ਆਪਣਾ ਪਿੰਡ ਨੂੰ ਸਹਿਯੋਗ ਦੇਵੇ। ਅੱਜ ਅਸੀਂ ਬੇਨਤੀ ਵੀ ਕਰਾਈ ਸੀ ਗੁਰਦੁਆਰਾ ਸਾਹਿਬ, ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਵੀ ਬੇਨਤੀ ਕਰਾਈ ਆ ਵੀ ਨੌਜਵਾਨ ਵੱਧ ਤੋਂ ਵੱਧ ਹਨਾ ਮੁਲਾਜ਼ਮਾਂ ਦੇ ਨਾਲ ਲੱਗ ਕੇ ਆਪਾਂ ਸਾਥ ਦਈਏ ਹਨਾ, ਟਰੈਕਟਰ ਲਿਆਈਏ ਵੀ ਖੰਭੇ ਛੇਤੀ ਤੋਂ ਛੇਤੀ ਗੱਡ ਕੇ ਆਪਾਂ ਲਾਈਨਾਂ ਸ਼ੁਰੂ ਕਰਾਈਏ। ਯਾਨੀ 4-5 ਦਿਨਾਂ ਦਾ ਇਹ ਹੈਗਾ ਜੀ ਪ੍ਰੋਜੈਕਟ, ਉਹ 4-5 ਦਿਨਾਂ ਚ ਕਲੀਅਰ ਕਰਦੇ ਹਾਂ।
ਤੇ ਜਿਵੇਂ ਪਹਿਲਾਂ ਆਪਣੀ ਸਮੱਸਿਆ ਆਉਂਦੀ ਸੀ, ਹਨੇਰੀ ਆਪਣੀ ਬਹੁਤ ਦੂਰ ਹੁੰਦੀ ਸੀ, ਆਪਣੇ ਪਿੰਡ ਦੀ ਲਾਈਟ ਕੱਟੀ ਜਾਂਦੀ ਸੀ, ਤੇ ਹੁਣ ਉਹ ਸਮੱਸਿਆ ਤਾਂ ਨਹੀਂ ਆਊਗੀ
ਹਾਂਜੀ ਹਾਂਜੀ। ਨਹੀਂ, ਉਹ ਤਾਂ ਨਹੀਂ ਆਉਂਦੀ ਜੀ ਹੁਣ, ਯਾਨੀ ਗਾਂਹ ਫਿਰ ਵੇਖਦੇ ਹਾਂ ਕੀ ਬਣਦਾ। ਯਾਨੀ ਲਾਈਨਾਂ ਦੋ ਦੋ ਫੀਡਰ ਪਾਸ ਕਰਾਏ ਆਪਾਂ, ਵੱਖਰਾ ਪਿੰਡ ਵੱਖਰਾ ਕਰਤਾ ਤੇ ਆਪਾਂ ਜਿਵੇਂ ਵਰਕਸ਼ਾਪਾਂ ਤੇ ਆਪਣੇ ਜਿਵੇਂ ਸੈਲਰ ਆ ਉਹ ਵੱਖਰੇ ਕਰਤੇ ਹਨਾ ਜੀ।
ਜੀ?
ਲੋਡ ਜ਼ਿਆਦਾ ਹੁੰਦਾ ਸੀ, ਲੋਡ ਜ਼ਿਆਦਾ ਹੋਣ ਕਾਰਨ ਹੀ ਇਹ ਲਾਈਟ ਜਾਂਦੀ ਸੀਗੀ ਤੇ ਹੁਣ ਤਾਂ ਫਿਰ ਆਉਣੀ ਨਹੀਂ ਦਿੱਕਤ ਜੀ ਮੈਨੂੰ ਲੱਗਦਾ।
ਜੀ ਜੀ।
ਹਾਂਜੀ
ਤੇ ਜਾਂ ਮੀਂਹ ਕਣੀ ਦੇ ਵਿੱਚ ਵੀ ਆਪਣਾ ਕੱਟਿਆ ਜਾਂਦਾ ਸੀ, ਦਰਖਤਾਂ ਤੋਂ ਪਰੇ ਹੋ ਗਈ ਇਹ ਲਾਈਨ ਜਿਹੜੀ
ਹਾਂਜੀ ਹਾਂਜੀ, ਉਹ ਦਰਖਤਾਂ ਤੋਂ ਪਾਸੇ ਹੀ ਹੈ ਲਾਈਨ ਜੀ ਹੁਣ ਤਾਂ।
ਜੀ, ਤੇ ਹੁਣ ਕੋਈ ਸਮੱਸਿਆ ਨਹੀਂ ਆਏਗੀ ਨਾ?
ਹਾਂਜੀ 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 ਹਾਂਜੀ।
ਠੀਕ ਹੈ, ਧੰਨਵਾਦ ਜੀ। ਆਪਾਂ ਪਿੰਡ ਦੇ ਜਿਹੜੇ ਮੋਹਤਬਾਰ ਆ ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਵੀ ਜਿਹੜੀ ਇਹ ਲਾਈਨ ਕੱਢੀ ਜਾ ਰਹੀ ਆ, ਆਪਾਂ ਨੂੰ ਪਿੰਡ ਨੂੰ ਸਹੂਲਤ ਮਿਲ ਰਹੀ ਆ, ਤੇ ਉਹਦੇ ਬਾਰੇ ਇਹਨਾਂ ਦਾ ਕੀ ਕਹਿਣਾ, ਪਿੰਡ ਦੇ ਮੋਹਤਬਾਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਜਿਹੜਾ ਆਪਣੇ ਪਿੰਡ ਬਿਜਲੀ ਦਾ ਕੰਮ ਹੋ ਰਿਹਾ ਜੀ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਵੀ ਇਹ ਆਪਣੀ ਜਿਹੜੀ ਸਹੂਲਤ ਮਿਲ ਰਹੀ ਆ ਬਿਜਲੀ ਦੀ?
ਜੀ।
ਪਹਿਲਾਂ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਆਉਂਦੀ ਸੀ, ਜਦੋਂ ਮੀਂਹ ਕਣੀ ਆਉਂਦੀ ਸੀ ਦਰਖਤਾਂ ਦੇ ਨਾਲ ਤਾਰਾਂ ਲੱਗ ਜਾਂਦੀਆਂ ਸੀ, ਲਾਈਟ ਕੱਟੀ ਜਾਂਦੀ ਸੀ, ਤੇ ਹੁਣ ਇਹਦੇ ਨਾਲ ਕੁਝ ਫਰਕ ਪਏਗਾ ਜੀ ਜਿਹੜੀ ਲਾਈਨ ਦੁਬਾਰਾ ਕੱਢੀ ਜਾਏਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਨਗਰ ਪੰਚਾਇਤ ਬੜੀ ਉੱਦਮ ਨਾਲ ਪਿੰਡ ਦੇ ਕਾਰਜਾਂ 'ਚ ਲੱਗੀ ਹੋਈ ਹੈ ਤੇ ਇਹਦੀ ਬਦੌਲਤ ਹੀ ਅੱਜ ਜੋ ਸਾਡੇ ਪਿੰਡ ਦੀ ਲਾਈਟ ਦਾ ਪ੍ਰਬੰਧ ਹੈ ਬੜਾ ਥੋੜ੍ਹਾ ਜਿਹਾ ਨਿਕੰਮਾ ਸੀਗਾ, ਇਸ ਨੂੰ ਸੁਧਾਰਨ ਲਈ ਨਗਰ ਪੰਚਾਇਤ ਨੇ, MLA ਸਾਹਿਬ ਨੇ ਇਹ ਤਰੱਦਦ ਕੀਤਾ ਕਿ ਪਿੰਡ ਦੀ ਲਾਈਟ ਦੋ ਥਾਈਂ ਕੀਤੀ ਜਾਵੇ।
ਜੀ
ਜੇ ਸਾਡੇ ਪਿੰਡ ਦੇ ਸੈਲਰ ਹੈ ਜਾਂ ਮਤਲਬ ਵਰਕਸ਼ਾਪਾਂ ਨੇ, ਉਹਨਾਂ ਨੂੰ ਅੱਡ ਕਰਕੇ ਤੇ ਪਿੰਡ ਦੀ ਸਪਲਾਈ ਅੱਡ ਕਰਕੇ ਇਹ ਸਮੱਸਿਆ ਨੂੰ ਦੂਰ ਕਰਨ ਲਈ ਤਤਪਰ ਹਨ। ਇਸ ਲਈ ਨਗਰ ਪੰਚਾਇਤ ਦਾ, ਸਾਰੇ ਮੋਹਤਬਰ ਬੰਦਿਆਂ ਦਾ, MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੋ ਪਿੰਡ ਦੇ ਬੱਚਿਆਂ ਦੀ ਪੜ੍ਹਾਈ ਨੂੰ ਜਾਂ ਸਕੂਲਾਂ ਲਈ ਇਹ ਪ੍ਰੋਬਲਮ ਸੀ, ਇਹ ਖਤਮ ਹੋ ਜੂਗੀ ਹੁਣ। ਇਸ ਲਈ ਬਹੁਤ ਵਧੀਆ ਪ੍ਰੋਜੈਕਟ ਹੈ ਤੇ ਇਹਨੂੰ ਸਿਰੇ ਵੀ ਲਾਉਣ ਲਈ ਵੀ ਤਰੱਦਦ ਕਰ ਰਹੀ ਹੈ ਪੰਚਾਇਤ, ਜਿਹੜਾ ਕਿ ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਮਤਲਬ ਇਹ ਲਾਈਟ ਚੱਲ ਪਊਗੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਜੇਈ ਸਾਹਿਬ ਨਾਲ ਗੱਲ ਕਰਦੇ ਹਾਂ ਤੇ ਇਹਨਾਂ ਦਾ ਕੀ ਕਹਿਣਾ ਲਾਈਟ ਦੇ ਬਾਰੇ। ਤੇ ਜਿਵੇਂ ਪਹਿਲਾਂ ਆਪਣੀ ਸਮੱਸਿਆ ਆ ਰਹੀ ਸੀ ਲਾਈਟ ਦੀ ਹੈ ਨਾ, ਲੋਡ ਜ਼ਿਆਦਾ ਸੀ, ਤੇ ਜਿਹੜਾ ਲੋਡ ਹੁਣ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਸੈਲਰਾਂ ਦਾ ਜਿਹੜਾ ਲੋਡ ਆ ਅਲੱਗ ਕੀਤਾ ਗਿਆ ਤੇ ਪਿੰਡ ਦਾ ਲੋਡ ਅਲੱਗ ਕੀਤਾ ਗਿਆ। ਤੇ ਜੇਈ ਸਾਹਿਬ ਦਾ ਕੀ ਕਹਿਣਾ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੇਈ ਸਾਹਿਬ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜਿਹੜਾ ਇਹ ਕੰਮ ਹੋ ਰਿਹਾ ਜੀ, ਇਹ ਕਿੰਨੇ ਕੁ ਦਿਨਾਂ 'ਚ ਨਿਪਟ ਜੂਗੇ?
ਦੇਖੋ ਜੀ, ਪੰਚਾਇਤ ਦੇ ਸਹਿਯੋਗ ਨਾਲ
ਹਾਂਜੀ
ਜਲਦੀ ਤੋਂ ਜਲਦੀ ਇਹ ਕੰਮ 5-7 ਦਿਨਾਂ ਦੇ ਅੰਦਰ ਨਿਪਟਾ ਦਿੱਤਾ ਜਾਵੇਗਾ। ਪਿੰਡ ਦਾ ਬਹੁਤ ਸਹਿਯੋਗ ਆ।
ਵੱਧ ਤੋਂ ਵੱਧ ਹਫ਼ਤੇ ਦੇ ਅੰਦਰ ਅੰਦਰ ਇਹ ਕੰਮ ਹੈ ਜਿਹੜਾ ਕੰਪਲੀਟ ਕਰ ਦਿੱਤਾ ਜਾਵੇ।
ਤੇ ਜਿਵੇਂ ਪਹਿਲਾਂ ਜੀ ਸਮੱਸਿਆ ਆ ਰਹੀ ਸੀ ਬਿਜਲੀ ਦੀ, ਤੇ ਹੁਣ ਉਹ ਸਮੱਸਿਆ ਤਾਂ ਨਹੀਂ ਆਊਗੀ ਜੀ?
ਨਹੀਂ, ਉਹ ਸਮੱਸਿਆ ਨਹੀਂ ਆਊਗੀ ਜੀ।
ਕਿਉਂਕਿ ਲੋਡ ਜ਼ਿਆਦਾ
ਜਿਹੜਾ ਲੋਡ ਜ਼ਿਆਦਾ ਸੀ ਜੀ, ਉਹ ਦੋ ਭਾਗਾਂ 'ਚ ਵੰਡਿਆ ਜਾਣਾ, ਇਸ ਕਰਕੇ ਅੱਗੇ ਤੋਂ ਕੋਈ ਸਮੱਸਿਆ ਨਹੀਂ ਆਊਗੀ।
ਠੀਕ ਹੈ।
ਹਾਂਜੀ।
ਤੇ ਅਸੀਂ ਤੁਹਾਡਾ ਵੀ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਤੁਸੀਂ ਇਹ ਜਿਹੜਾ ਇਹ ਤੇ ਗੌਰ ਕੀਤੀ ਤੇ ਜਿਹੜਾ ਸਾਡਾ ਬਿਜਲੀ ਦਾ ਪ੍ਰੋਬਲਮ ਆ ਰਹੀ ਸੀ ਤੇ ਉਹਦਾ ਹੱਲ ਕੀਤਾ ਜੀ। ਧੰਨਵਾਦ ਜੀ।
ਮੈਂ ਵੀ ਨਗਰ ਪੰਚਾਇਤ ਦਾ, ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇਸ ਕੰਮ ਦੇ ਵਿੱਚ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਡੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਾਰੀ ਗ੍ਰਾਮ ਪੰਚਾਇਤ ਦਾ, ਜਿੰਨੇ ਵੀ ਮੋਹਤਬਰ ਸੱਜਣ ਆ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ। ਜਿਹੜੀ ਲਾਈਨ ਦੋ ਥਾਵਾਂ ਤੇ ਵੰਡੀ ਗਈ, ਸਮੱਸਿਆ ਬਹੁਤ ਆਉਂਦੀ ਸੀ। ਅਸੀਂ ਰਾਤਾਂ ਨੂੰ ਉੱਠ ਉੱਠ ਕੇ ਵੀ ਨਾਲ ਮੁਲਾਜ਼ਮਾਂ ਦੇ ਜਾ ਕੇ ਲਾਈਟ ਚਲਵਾਉਂਦੇ ਸੀ। ਇਹ ਬਹੁਤ ਵੱਡੀ ਦਿੱਕਤ ਸੀ। ਹੁਣ ਅੱਜ ਤੋਂ ਬਾਅਦ ਜਿਹੜੀ ਦਿੱਕਤ ਹੱਲ ਹੋ ਰਹੀ ਹੈ, ਬਹੁਤ ਹੀ ਮਿਹਰਬਾਨੀ ਹੈ ਮਹਿਕਮੇ ਦੀ, ਸਰਪੰਚ ਸਾਹਿਬ ਦੀ, ਸਾਰੀ ਗ੍ਰਾਮ ਪੰਚਾਇਤ ਦੀ, ਸਾਰੇ ਮੋਹਤਬਰ ਸੱਜਣਾਂ ਦੀ। ਬਹੁਤ ਧੰਨਵਾਦ।